ਲਓ ਜੀ, ਕਿਵੇਂ ਹੋ? ਅੱਜ ਤੁਹਾਡੇ ਲਈ ਫੇਰ ਇੱਕ ਨਵੀਂ ਚੀਜ਼ ਲੈ ਕੇ ਆਂਦੀ ਆ, ਟੋਟਲੀ ਟੋਟਲੀ ਡਿਫਰੈਂਟ। ਮਾਰਕੀਟ 'ਚ ਆ ਕੱਪੜਾ ਹਜੇ ਤੱਕ ਆਇਆ ਵੀ ਨਹੀਂ ਜਿਹੜਾ ਆਪਣੇ ਕੋਲੇ ਆ ਗਿਆ। ਰੇਟ ਜਾਣ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ। ਮੰਮੀ ਜੀ, ਕਰੋ ਸਟਾਰਟ।
ਇਹ ਹੈ ਜੀ ਡਿਜੀਟਲ ਕਾਟਨ, ਗਲੈਕਸੀ ਦੀ ਕਾਟਨ ਹੈ। ਇਹ ਜਿਵੇਂ ਆਪਾਂ ਕਹਿੰਦੇ ਨਾ ਪੱਕੀ ਕੈਮਰਿਕ, ਉਹ ਵਾਲੀ ਕੈਮਰਿਕ ਹੈ ਵੀਰੇ। ਤੇ ਇਹਦੇ ਵਿੱਚ ਥ੍ਰੈਡ ਵਰਕ ਆ ਸਾਰਾ ਵੀ ਬਹੁਤ ਵਧੀਆ। ਇਹ ਜਿਹੜੀ ਹੁਣ ਆਪਣਾ ਹੁਣ ਮੌਸਮ ਚੱਲਣਾ, ਉਹਦੇ 'ਚ ਵੀ ਪਊਗੀ ਤੇ ਬਹੁਤ ਵਧੀਆ ਘਸ ਘਸ ਕੇ ਪੱਟਣ ਵਾਲੇ ਸੂਟ ਹੈ ਜੀ। ਇਹਦੇ ਵਿੱਚ ਥ੍ਰੈਡ ਵਰਕ ਹੈ ਜੀ ਸਾਰਾ, ਦੇਖੋ, ਸਾਰੀ ਕਾਟਨ 'ਚ ਥ੍ਰੈਡ ਵਰਕ ਹੈ ਜੀ। ਓਨਲੀ 425 ਦਾ 5 ਮੀਟਰ ਸੂਟ ਹੈ ਇਹ।
ਗਰਮੀ ਪਾਉ, ਸਰਦੀ ਪਾਉ, ਡਬਲ ਸ਼ੇਡ, ਡਬਲ ਸੀਜ਼ਨ ਹੈ ਗੱਡੀ।
ਹਾਂਜੀ, ਆ ਲਿਖਿਆ ਪਿਆ Galaxy cotton digital print.
ਗੱਡੀ ਕਹਿ ਗਿਆ suit.
ਤੇ ਆ ਦੇਖੋ ਜੀ, ਬਹੁਤ ਸੋਹਣੇ ਸੂਟ ਹੈ ਇਹ।
ਬਾਹਰ ਖੁੱਲਾ ਜੀ, ਆ ਜਾਓ।
ਤੇ ਓਨਲੀ 425 ਦਾ ਜੀ। ਆ ਦੇਖੋ,
ਕਿਉਂ ਹੋ ਗਏ ਨਾ ਹੈਰਾਨ ਜੀ? 425 ਆ ਚੀਜ਼ ਮਾਰਕੀਟ 'ਚ ਆਈ ਵੀ ਨਹੀਂ ਜੀ, ਜਿਹੜੀ ਆਪਾਂ ਨੂੰ ਦੇਈ ਜਾਂਦੇ ਆ।
ਤੇ ਇਹਦੇ ਵਿੱਚ ਜੀ ਥ੍ਰੈਡ ਵਰਕ ਹੈ। ਆ ਦੇਖੋ,
ਪਹਿਲਾਂ ਵੀਡੀਓ ਬਣਾਈ ਜਾਂਦੇ ਖਾਣਾ।
ਤੂੰ ਕੀ ਕਰਨਾ ਸੀ?
ਵੀਡੀਓ ਬਣਾਉਣੀ ਆ।
ਖੜਾ ਇਹਦੇ ਵੀ 2 ਮਿੰਟ। ਆ ਦੇ,
ਆ ਗਿਆ ਆਪਣਾ ਸੈਕੰਡ ਕਲਰ ਜੀ। ਇਸ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਚੜ੍ਹ ਕੇ ਸਪੋਰਟ ਕਰਿਓ। ਜਿੰਨੇ ਵੀ ਤੁਹਾਡੇ ਰਿਸ਼ਤੇਦਾਰਾਂ ਨੂੰ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ, ਕੋਈ ਵੀ ਆਪਣੇ ਕੱਪੜੇ ਲੈ ਸਕਣ ਜੀ।
ਇਹ ਬਹੁਤ ਸੋਹਣੀ ਕਾਟਨ ਹੈ ਵੀਰੇ, ਪਰ ਤੁਸੀਂ ਇਹਨੂੰ ਕੱਚੀ ਜਿਹੀ ਕਾਟਨ ਨਹੀਂ ਕਹਿ ਸਕਦੇ।
ਬਕਾਇਦਾ ਜੀ, ਤੁਸੀਂ ਐ ਨਹੀਂ ਕਹਿੰਦੇ ਮਾੜੀ ਨਹੀਂ ਕਹਿੰਦੇ, ਬਕਾਇਦਾ ਤੁਸੀਂ ਸਾਈਡ ਤੇ ਦੇਖ ਲਿਓ ਜੀ, ਆਹ ਕੰਪਨੀ ਦਾ ਮਾਰਕ ਆ ਜੀ, ਕੰਪਨੀ ਦਾ ਮਾਰਕ ਆ, ਜਿਹੜੀ ਓਰੀਜਨਲ ਚੀਜ਼ ਹੁੰਦੀ ਉਹ 'ਤੇ ਹੀ ਆਉਂਦਾ ਜੀ।
ਇਹ ਜਿਵੇਂ ਆਪਾਂ ਕਹਿੰਦੇ ਨਾ ਪੱਕੀ ਜਿਹੀ ਕਾਟਨ ਆ, ਉਹ ਆ ਵੀਰੇ, ਵੀ ਹੰਢ ਕੇ ਜੇ ਪੱਟਣ ਵਾਲੀ ਚੀਜ਼ ਆ। ਤੇ ਇਹਦੇ ਵਿੱਚ ਵਿੱਚ ਥ੍ਰੈਡ ਵਰਕ ਹੈ ਜੀ।
ਬੰਦਾ ਘਸ ਜੂ ਪਰ ਕੱਪੜਾ ਨਹੀਂ ਘਸਦਾ।
ਸਿਰਫ 425 ਦੇ ਸੂਟ। ਇੰਚੀ ਟੇਪ ਬੈੱਡਾਂ ਤੇ ਹੋਊਗਾ। ਕੋਈ ਵੀ ਕਲਰ ਲੈਣਾ ਹੋਵੇ, ਕੈਂਚੀ ਉਰੇ ਫੜਾ ਦੇ ਮੈਨੂੰ, ਕੈਂਚੀ ਬਿਨਾਂ ਨਹੀਂ ਸਰਨਾ, ਆਹ ਪੱਟਣੇ ਪੈਣਗੇ।
ਤੁਹਾਡੇ ਸਾਹਮਣੇ ਸਾਰੇ ਅਨਬੌਕਸ ਕਰੀ ਜਾਂਦੇ ਆ, ਅਨਰੈਪ ਕਰੀ ਜਾਂਦੇ ਆ ਸੂਟ।
ਇਹ ਪੱਕੀ ਜਿਹੀ ਕੈਮਰਿਕ ਕਹਿੰਦੇ ਨੇ ਵੀਰੇ ਆਪਾਂ, ਕੱਚੀ ਜਿਹੀ ਜਿਵੇਂ ਆਪਾਂ ਪੋਲੀ ਜਿਹੀ ਕਾਟਨ ਹੁੰਦੀ ਹੈ ਕੱਚੀ ਜਿਹੀ, ਉਹ ਨਹੀਂ ਹੈਗੀ, ਇਹਨੂੰ ਪੱਕੀ ਕੈਮਰਿਕ ਕਹਿੰਦੇ ਆ ਵੀਰੇ।
ਤੇ 425 ਰੇਟ ਹੈ ਨਾ ਮੰਮੀ?
ਹੈਂ, 425 ਰੇਟ,
425, ਡਿਲੀਵਰੀ
50 ਰੁਪਏ।
ਐਕਸਟਰਾ ਡਿਲੀਵਰੀ।
ਹਾਂ, ਡਿਲੀਵਰੀ ਤੇ ਐਕਸਟਰਾ। ਇਹਨਾਂ ਦੇ ਵਿੱਚ ਕਿੱਥੇ ਡਿਲੀਵਰੀਆਂ, ਸ਼ਿਪਿੰਗ ਫ੍ਰੀ ਕਰਕੇ ਕਿੱਥੇ ਪੰਗਾ।
ਸਹੀ ਗੱਲ ਆ, ਰੇਟ ਹੀ ਇੰਨੇ ਘੱਟ ਲਾਏ ਪਿਆ ਇਹ ਤੇ ਨਾਲੇ ਆਹ ਚੀਜ਼ ਤਾਂ ਬਾਜ਼ਾਰ 'ਚ ਆਈ ਵੀ ਨਹੀਂ ਹਜੇ ਤੱਕ ਜੀ।
ਆਹ ਦੇਖੋ ਜੀ, ਇਹ ਜਿਵੇਂ ਆਪਾਂ ਕਹਿੰਦੇ ਨਾ ਵੀ ਪਹਿਲਾਂ ਕੱਪੜਾ ਜਿਹਾ ਆਉਂਦਾ ਤਾਂ ਮੈਨੂੰ ਤਾਂ ਉਵੇਂ ਜਿਹਾ ਲੱਗਦਾ, ਪਰ ਕਿਹਾ ਉਹਨਾਂ ਨੇ ਕਾਟਨ ਹੀ ਹੈ ਔਰ ਲਿਖਿਆ ਵੀ ਤੇ ਕਾਟਨ ਹੈ, ਪਰ ਇਹ ਪੱਕੀ ਪੱਕੀ ਕਾਟਨ ਕਹਿ ਸਕਦੇ ਹੋ ਤੁਸੀਂ ਇਹਨੂੰ। ਇਹ ਹੰਢ ਕੇ ਪੱਟਣ ਵਾਲੀਆਂ ਚੀਜ਼ਾਂ। ਆਹ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ, ਵਿੱਚ ਇਹਦੇ ਥ੍ਰੈਡ ਵਰਕ ਕੀਤਾ ਹੋਇਆ ਜੀ। ਆਹ ਦੇਖੋ, ਦਿਖ ਰਿਹਾ ਹੋਣਾ ਤੁਹਾਨੂੰ, ਸਾਰੇ ਸੂਟਾਂ 'ਚ ਥ੍ਰੈਡ ਵਰਕ ਹੋਊਗਾ ਹੀ ਹੋਊਗਾ ਜੀ। ਤੇ ਸੂਟ ਦੀ ਕੀਮਤ ਆ ਸਿਰਫ 425 ਜੀ। ਸੂਟ ਹੰਢ ਕੇ ਪਾਟੂਗਾ ਪੂਰਾ।
ਤੇ ਹੋਰ ਬੈਸਟ ਗੱਲ ਇਹ ਹੈ ਜੀ, ਮਾਰਕੀਟ 'ਚ ਇਹ ਸੂਟ ਆਇਆ ਵੀ ਨਹੀਂ ਹੈਗਾ ਹਜੇ।
ਆ ਲਓ ਜੀ, ਵਿਦ ਥ੍ਰੈਡ ਵਰਕ, ਪੱਕੀ ਕੈਮਰਿਕ, ਇਹਨੂੰ ਪੱਕੀ ਕਹਿੰਦੇ ਆ ਵੀਰੇ, ਕੱਚੀ ਨਹੀਂ ਕਹਿੰਦੇ। ਆ ਲਓ ਜੀ, ਰੰਗ ਓਨਲੀ 425 ਦਾ, ਵਿੱਚ ਥ੍ਰੈਡ ਵਰਕ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਮੰਗਵਾ ਸਕਦੇ ਹੋ, ਓਨਲੀ 425 ਦਾ। ਇਹ ਹੰਢ ਕੇ ਪਾਟਣ ਵਾਲੇ ਸੂਟ ਆ ਵੀਰੇ, ਐ ਨਹੀਂ ਹੈਗਾ ਵੀ ਢਾਕਾਂ ਤੋਂ ਪਾਟ ਜਾਣਗੇ। ਇਹ ਪੱਕੀ ਕੈਮਰਿਕ ਆਈ ਆ ਡਿਜੀਟਲ। ਆ ਮਗਰ 2 ਮੀਟਰ ਹੈ ਜੀ, 2 ਮੀਟਰ ਹੈ ਜੀ ਮਗਰ।
ਪਤਾ ਨਹੀਂ ਮੈਨੂੰ। ਦੇਖਾਂ।
ਆ ਲਓ ਜੀ, ਸਾਰੀ ਪੱਕੀ ਕੈਮਰਿਕ ਹੈ ਵੀਰੇ। ਇਹ 425 ਦਾ ਸੂਟ ਆ, ਹੰਢ ਕੇ ਪੱਟਣ ਵਾਲਾ ਸੂਟ ਐ ਨਹੀਂ ਹੈਗਾ ਵੀ ਖਰਾਬ ਹੋ ਜਾਊਗਾ ਇਹ, ਧੋਈ ਦਾ ਧੋਈ ਦਾ ਹੀ ਰਹੂਗਾ।
ਆਹ ਦੇਖੋ ਕਿੰਨੀ ਘੈਂਟ ਡਿਜ਼ਾਈਨਿੰਗ ਇਹਦੀ।
ਸਾਰੇ 'ਚ ਥ੍ਰੈਡ ਵਰਕ ਹੈ, 5 ਮੀਟਰ ਕੱਟ ਮਿਲੂ ਵੀਰੇ, ਸਿਰਫ 425 ਦੀ।
ਲੈ ਵੀ,
ਆ ਲਓ ਜੀ।
ਲਾਈਨਿੰਗ ਦੀ ਲੋੜ ਤਾਂ ਪੈਂਦੀ ਨਹੀਂ ਨਾ ਮੰਮੀ ਜੀ?
ਲਾਈਨਿੰਗ ਨਹੀਂ ਲੱਗਦੀ ਭਰਾਵਾ ਇਹਦੇ 'ਚ।
ਹੂੰ।
2.25 ਆ।
2.25 ਆ, ਚਲੋ ਕਿਸੇ ਨੂੰ 2.25 ਚ ਦੇ ਦਾਂਗੇ।
ਸ਼ਰਟ ਦੀ ਹੈ।
ਜਿਹੜਾ ਰੰਗ ਪਸੰਦ ਆਉਂਦਾ ਵੀਰੇ, ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ।
ਆ ਇੱਕ ਲੈ ਗਿਆ ਨਾ।
ਇਹ ਇਕੱਲਾ ਹੀ ਹੈ ਮੈਨੂੰ ਲੱਗਦਾ ਨਾ। ਸਾਰੇ ਕੱਪੜੇ 'ਚ ਵੀਰੇ ਥ੍ਰੈਡ ਵਰਕ ਹੋਊਗਾ। ਬਹੁਤ ਸੋਹਣੀ ਕਾਟਨ ਆ ਇਹ, ਪੱਕੀ ਕਾਟਨ ਆ ਇਹ, ਖਰਾਬ ਨਹੀਂ ਹੁੰਦੀ। ਹੈ ਕਾਟਨ ਪਰ ਇਹਨੂੰ ਪੱਕੀ ਕਹਿ ਦਿੰਦੇ ਆ ਵੀ ਆਪਾਂ ਵੀ ਕੱਪੜਾ ਹੰਢਣ 'ਚ ਇਹ ਪੂਰਾ ਵਧੀਆ ਰਹਿੰਦਾ। ਇਹਦੇ ਵਿੱਚ ਥ੍ਰੈਡ ਵਰਕ ਹੈ ਜੀ ਸਾਰੇ ਕੱਪੜੇ 'ਚ। ਜਿਹੜਾ ਰੰਗ ਪਸੰਦ ਆਉਂਦਾ ਕਢਾ ਲਿਓ।
ਆਹ ਚੀਜ਼ ਟੋਟਲੀ ਡਿਫਰੈਂਟ ਜਿਹਾ ਕਲਰ ਆ ਨਾ।
ਓਨਲੀ 425। ਉਹ ਲੱਸੀ ਕੱਢ ਕੇ ਤਾਂ ਡੋਂਗਾ ਲੈ ਜਾ, ਮੁੜ ਕੇ ਰੁਲੀ ਜਾਊ ਇੱਥੇ। ਉੱਥੇ ਕੱਢਿਆ ਕਾਫੀ। ਆ ਲਓ ਜੀ, ਯੈਲੋ ਕਲਰ, ਸਾਰੀ ਤੇ ਥ੍ਰੈਡ ਦਾ ਵਰਕ ਹੈ ਵੀਰੇ। ਹੰਢ ਕੇ ਪੱਟਣ ਵਾਲੇ ਸੂਟ ਆ, ਜਿੰਨਾ ਮਰਜ਼ੀ ਭਾਵੇਂ ਥਾਪੇ ਨਾਲ ਕੁੱਟ ਕੁੱਟ ਹੰਢਾਇਓ, ਠੀਕ ਹੈ। ਇਹ ਪੱਕੀ ਕੈਮਰਿਕ ਆ ਗਈ ਵੀਰੇ, ਓਨਲੀ 425 ਦਾ ਸੂਟ ਹੈ ਇਹ, ਸਿਰਫ 425 ਦਾ, ਵਿਦ ਥ੍ਰੈਡ ਵਰਕ ਹੈ ਇਹਦੇ ਚ। ਸਾਰੇ ਸੂਟ 'ਚ 5 ਮੀਟਰ ਮਿਲੂਗਾ ਜੀ ਇਹ। ਦੀਪੂ, ਮੇਰਾ ਥਾਣ ਜੇ ਸਾਂਭਦੀ ਪੁੱਤ, ਮੈਂ ਰੋਟੀਆਂ ਪਕਾਉਣੀਆਂ।
ਜੀ ਜੀ।
ਸਾਡਾ ਪਤਾ ਜੀ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ 2। ਇਹ ਦਸ
ਐਂ ਕਰਦਾ, ਬੰਬੇ ਕਾਟਨ ਹਰੀ ਮੈਂ ਤਾਂ ਧਰ ਦਿੰਨਾ ਤੇ ਇਹਨਾਂ ਨੂੰ ਇੱਥੇ ਧਰ ਦਿੰਨਾ।
ਜਿਹੜੇ ਭੈਣ ਭਰਾ ਨੇ ਦੀਪੂ, ਜਿਹੜੇ ਕਾਗਜ਼ ਦੇ ਪੁੱਤ ਬਣ ਕੇ ਚੁੱਲ੍ਹੇ ਕੋਰੇ ਧਰੇ ਹੀ ਨਹੀਂ, ਸਾਰੀ ਕੋਠੀ 'ਚ ਵੜ ਜਾਂਦੇ ਉਹ ਉੱਡ ਕੇ।
ਹੂੰ।
ਆ ਲਓ ਜੀ, ਪੱਕੀ ਕੈਮਰਿਕ ਹੈ, ਵਿਦ ਥ੍ਰੈਡ ਵਰਕ ਹੈ। ਬਾਏ ਜੀ।
ਕਲਰ ਸਕੀਮ ਜੀ ਬਹੁਤ ਤਕੜੀ ਹੈ ਇਹਨਾਂ ਦੀ।
ਹਾਂ,
ਇੱਕ ਵਾਰੀ ਜਿਹੜਾ ਵੀ ਕਸਟਮਰ ਜਿਹੜਾ ਵੀ ਆਪਣਾ ਤੁਹਾਨੂੰ ਪਾ ਕੇ ਦੇਖੂਗਾ ਨਾ ਤੁਹਾਡੇ ਜਿਹਨੇ
ਇਹ ਹੰਡਣਗੇ ਸੂਟ ਵੀਰੇ, ਪਾੜਦੇ ਨਹੀਂ, ਬੋਦੇ ਨਹੀਂ ਨਿਕਲਦੇ, ਪੂਰੇ ਹੰਡਣਗੇ।
ਜੋ ਵੀ ਤੁਹਾਨੂੰ ਦੇਖੂਗਾ ਸੂਟ ਪਾ ਕੇ ਜੀ, ਉਹਨੂੰ ਇੱਕ ਜ਼ਰੂਰ ਪੁੱਛੂਗਾ ਜੀ, ਕਿਉਂਕਿ ਇਹਦਾ ਕਲਰ ਵਰਕ ਬਹੁਤ ਤਕੜਾ ਜੀ।
ਸਾਰੇ ਸੂਟ 'ਚ ਥ੍ਰੈਡ ਵਰਕ ਹੈ ਜੀ, ਬਾਰ-ਬਾਰ ਕਹਿ ਰਹੀ ਹਾਂ। 425 ਦਾ ਤੇ ਸ਼ਿਪਿੰਗ ਇਹਦੀ ਅਲੱਗ ਲੱਗੂਗੀ ਜੀ 50 ਰੁਪਏ। ਜੇ ਕਿਸੇ ਨੇ ਘਰੋਂ ਲਿਜਾਣਾ, 425 ਦੀ ਲੱਗੂਗਾ ਜੀ।
ਮਾਰਕੀਟ 'ਚ ਇਹ ਮਾਲ ਹਜੇ ਤੱਕ ਆਇਆ ਨਹੀਂ ਜਿਹੜਾ ਆਪਣੇ ਕੋਲੇ ਆ ਗਿਆ ਜੀ। ਤੇ ਜਦੋਂ ਮਾਰਕੀਟ 'ਚ ਆਇਆ, ਇਹਦਾ ਰੇਟ ਤੁਹਾਨੂੰ ਇਹ ਨਹੀਂ ਮਿਲਣਾ ਜਿਹੜਾ ਆਪਾਂ ਦੇਈ ਜਾਂਦੇ ਹਾਂ।
ਇਹਨੂੰ ਜੇ ਤੁਸੀਂ ਘਰੇ ਵੀ ਪਾ ਕੇ ਰੱਖੋਗੇ, ਖਰਾਬ ਖਰੂਬ ਨਹੀਂ ਹੁੰਦਾ। ਕਿਵੇਂ ਮਰਜ਼ੀ ਕੰਮ ਧੰਦੇ 'ਚ ਇਹਨੂੰ ਪਾਈ ਫਿਰਿਓ, ਬਿਲਕੁਲ ਉਹਦੀ ਕੋਈ ਕੰਪਲੇਂਟ ਨਹੀਂ ਹੈਗੀ ਗੀ। ਇਹ ਪੱਕੀ ਕੈਮਰਿਕ ਆ ਜਾਂਦੀ ਜੀ, ਖਰਾਬ ਨਹੀਂ ਹੁੰਦੀ। ਉਹਦਾ ਮੂਹਰੇ ਇਹ ਵਧੀਆ ਪਊਗੀ ਹੁਣ ਮੌਸਮ 'ਚ।
ਇਹਦੇ ਕਲਰ ਜਿਹੜੇ ਆਪਣੇ ਸਾਰੇ ਜਿਹੜੇ ਇਹਨਾਂ ਦੇ ਕਲਰ ਆ ਨਾ, ਕਲਰ ਰਿਚ ਕਲਰ ਹੈਗੇ ਜੀ, ਅੱਖਾਂ ਨੂੰ ਦੇਖਣ 'ਚ ਉਹ ਸੋਹਣੇ ਲੱਗਦੇ ਸਾਰੇ ਕਲਰ ਹੀ।
ਹਾਂ, ਸਾਰੀ 'ਚ ਥ੍ਰੈਡ ਵਰਕ ਹੈ ਜੀ ਇਹਦੇ 'ਚ, ਕਾਟਨ 'ਚ ਆ ਦੇਖੋ।
ਜੇ ਤੁਸੀਂ ਆਪਦੀ ਅੱਖਾਂ ਨਾਲ ਰੀਅਲ 'ਚ ਦੇਖਣ ਹੋਵੇ ਕਲਰ, ਤੁਸੀਂ ਇੱਕ ਕਲਰ ਨੂੰ ਵੀ ਨਿੰਦ ਨਹੀਂ ਸਕਦੇ ਕਿ ਆਹ ਕਲਰ ਨੂੰ ਪਸੰਦ ਨਹੀਂ ਆ ਰਿਹਾ। ਇੰਨੇ ਸੋਹਣੇ ਕਲਰ ਹੈ ਸਾਰੇ ਇਹ।
ਓਨਲੀ 425 ਦਾ ਸੂਟ, 5 ਮੀਟਰ ਮਿਲੂਗਾ ਜੀ ਕੱਟ ਕੇ ਪੂਰਾ। ਦੀਪੂ, ਲਿਫਾਫੇ ਸਾਰੇ ਚੱਕ ਦੀ ਵੀਰੇ।
ਸਾਡੇ ਬੰਨੇ ਆਫਰ ਹੀ ਆ ਜੀ, 425 'ਚ ਤੁਹਾਨੂੰ ਇਹ ਸੂਟ ਕੋਈ ਨਹੀਂ ਦਿੰਦਾ ਜੀ। ਜਦੋਂ ਆ ਗਿਆ ਦੁਕਾਨਾਂ ਤੇ ਆ ਗਿਆ ਜੀ, ਤੁਹਾਨੂੰ ਕੋਈ ਵੀ ਨਹੀਂ ਦਿੰਦਾ ਇਹ ਆਪਣੇ ਰੇਟ 'ਤੇ। 200-300 ਵੱਧ ਕੇ ਦੇਣਗੇ ਜੀ।
ਹਾਂ, ਲਓ ਜੀ।
ਆਹ ਦੇਖੋ, ਆਪਣਾ ਲਾਸਟ ਕਲਰ ਹੈ ਨਾ ਮੰਮੀ?
ਹਾਂ, ਇਹ ਲਾਈਟ ਅੰਗੂਰੀ ਜਿਹਾ ਕਲਰ ਹੈ ਜੀ, ਸਾਰੀ ਤੇ ਥ੍ਰੈਡ ਵਰਕ ਹੈ ਇਹਦੇ ਤੇ। ਇਹ ਪੱਕੀ ਕੈਮਰਿਕ ਕਾਟਨ ਆ ਜਾਂਦੀ ਹੈ ਵੀਰੇ। ਇਹ ਪੂਰੇ ਹੰਢ ਕੇ ਸੂਟ ਪਾੜਦੇ ਆ, ਥਾਪੇ ਨਾਲ ਕੁੱਟ-ਕੁੱਟ ਧੋਈ ਜਾਇਓ ਤਾਂ ਵੀ ਸੂਟ ਪੂਰੇ ਹੰਢਣਗੇ। ਇਹ ਹੰਢਣ ਵਾਲਾ ਕੱਪੜਾ ਜਿਹਨੇ ਹੰਢਾਉਣ ਵਾਸਤੇ ਲੈਣਾ। ਪੱਕੀ ਕੈਮਰਿਕ ਕਹਿੰਦੇ ਵੀਰੇ ਇਹਨੂੰ। ਇੱਕ ਕੱਚੀ ਹੁੰਦੀ ਉਹ ਪੋਲੀ ਹੁੰਦੀ ਹੈ, ਪੱਕੀ ਕੈਮਰਿਕ ਹੈ। ਹੈ ਕੈਮਰਿਕ ਕਾਟਨ, ਪਰ ਇਹ ਪੱਕੀ ਕੈਮਰਿਕ ਹੈ। ਤੇ ਕਿਸੇ ਭੈਣ ਭਰਾ ਨੇ ਸੂਟ ਲੈਣਾ ਹੋਵੇ, ਤੁਸੀਂ ਆਪਦਾ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਓਨਲੀ 425 ਦਾ, ਜਿੰਨਾ ਮਰਜ਼ੀ ਹੰਢਾਇਓ। ਤੇ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਵੀਰੇ ਤਾਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।